ਉਹਨਾਂ ਦੇ ਵਿੱਚੋਂ ਪਹੁੰਚੇ ਸਕੂਲ ਮੁਖੀ, ਪ੍ਰਿੰਸੀਪਲ ਸਾਹਿਬਾਨ ਅਤੇ ਇੱਕ ਸਕੂਲ ਦੇ ਲੈਕਚਰਰ ਸਾਹਿਬਾਨ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਇਸ ਟ੍ਰੇਨਿੰਗ ਦੇ ਵਿੱਚ ਸ਼ਾਮਲ ਹੋਣ ਦੇ ਉੱਤੇ welcome ਕਰਦਾ, ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਗੁਰਦਾਸਪੁਰ ਵੱਲੋਂ, ਆਪਣੇ ਵੱਲੋਂ। ਦੇਖੋ, ਕੋਈ ਵੀ ਕਿਸੇ ਵੀ ਗੱਲ ਦੀ ਜਦੋਂ ਚਰਚਾ ਹੁੰਦੀ ਆ, ਉਹਦੇ ਰਿਜ਼ਲਟ ਜਿਹੜੇ ਆ ਬਿਲਕੁਲ ਸਾਰਥਕ ਜਿਹੜੇ ਆ ਸਮਾਂ ਪੈ ਕੇ ਨਿਕਲਦੇ ਆ। ਮੇਰਾ ਖਿਆਲ ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਕੁਲੀਗਸ ਬਿਜ਼ਨਸ ਬਲਾਸਟਰ ਦੇ ਨਾਂ ਦੇ ਉੱਤੋਂ ਜਾਣੂ ਨਹੀਂ ਹੋਣਗੇ, ਉਹਨਾਂ ਵਾਸਤੇ ਇੱਕ ਨਵਾਂ ਨਾਂ ਜਿਹੜਾ ਵਾ ਮੇਰਾ ਖਿਆਲ ਸੁਣਨ ਨੂੰ ਮਿਲਿਆ ਹੋਊਗਾ। ਪਰ ਸਰਕਾਰੀ ਸਕੂਲਾਂ ਦੀ ਜੇ ਮੈਂ ਗੱਲ ਕੀਤੀ ਜਾਵੇ, ਇਹ ਬਿਜ਼ਨਸ ਬਲਾਸਟਰ ਪ੍ਰੋਜੈਕਟ ਜਿਹੜਾ ਪੰਜਾਬ ਦੇ ਵਿੱਚ 1 ਨਵੰਬਰ 2022 ਤੋਂ ਜਿਹੜਾ ਵਾ ਇਹਦੀ ਸ਼ੁਰੂਆਤ ਜਿਹੜੀ ਹੋਈ। ਕੋਈ ਵੀ ਜਦੋਂ ਕੰਮ ਜਿਹੜਾ ਵਾ ਉਹਦੀ ਜਦੋਂ ਸ਼ੁਰੂਆਤ ਕਰਨੀ ਪੈਂਦੀ ਹੈ, ਜਿਵੇਂ ਅਸੀਂ ਕਹਿੰਦੇ ਆ ਪੈਨਸਲੀਨ ਦਾ ਟੀਕਾ ਲਾਉਂਦੇ ਆ, ਟੈਸਟ ਕਰਕੇ ਲਾਉਂਦੇ ਆ, ਉਹਦੀ ਟੈਸਟਿੰਗ ਕੀਤੀ ਜਾਂਦੀ ਹੈ। ਉਹਦੀ ਟੈਸਟਿੰਗ ਕਰਨ ਵਾਸਤੇ ਪਹਿਲੇ ਫੇਜ਼ ਦੇ ਵਿੱਚ ਜਦੋਂ 1 ਨਵੰਬਰ 22 ਨੂੰ ਸ਼ੁਰੂਆਤ ਹੋਈ, ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚੋਂ ਸਿਰਫ 9 ਜ਼ਿਲ੍ਹੇ ਜਿਹੜੇ ਆ ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਗਿਆ। 9 ਜ਼ਿਲ੍ਹਿਆਂ ਦੇ ਵਿੱਚੋਂ ਵੀ ਸਾਰੇ ਸਕੂਲ ਨਹੀਂ ਸ਼ਾਮਲ ਕੀਤੇ ਗਏ, ਕੁਝ ਚੁਣਿੰਦਾ ਸਕੂਲ ਜਿਹੜੇ ਲੈ ਕੇ ਉਹਨਾਂ ਉੱਤੇ ਇੱਕ ਟਰਾਇਲ ਜਿਹੜਾ ਵਾ ਸਾਡੇ ਕੋਲ ਸ਼ੁਰੂਆਤ ਉਹਦੀ ਕੀਤੀ ਗਈ। ਹੌਲੀ ਹੌਲੀ ਉਹਦੇ ਰਿਜ਼ਲਟ ਜਿਹੜੇ ਆ ਵਧੀਆ ਰਹੇ। ਉਸ ਤੋਂ ਅਗਲੇ 23-24 ਸੈਸ਼ਨ ਦੀ ਜੇ ਗੱਲ ਕੀਤੀ ਜਾਵੇ, 23-24 ਸੈਸ਼ਨ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹਦੀ ਜਿਹੜੀ ਆ ਸ਼ੁਰੂਆਤ ਹੋ ਗਈ, ਪਰ ਉਹਦੇ ਵਿੱਚ ਸਿਰਫ ਜਿਹੜੇ ਆ ਸਰਕਾਰੀ ਸਕੂਲ ਜਿਹੜੇ ਆ ਉਹਨਾਂ ਦੀ ਇਨਵੋਲਵਮੈਂਟ ਕੀਤੀ ਗਈ। ਪਰ ਸਰਕਾਰੀ ਸਕੂਲ ਵੀ ਜਿਹੜੇ ਆ ਉਹ ਸਾਰੇ ਦੇ ਸਾਰੇ ਜਿਹੜੇ ਨਹੀਂ ਲਏ, ਉਹ ਕੁਝ ਪਰਸੈਂਟੇਜ ਜਿਹੜੇ ਸੀ, ਜਿਵੇਂ ਸਾਡੇ ਜ਼ਿਲ੍ਹੇ ਦੀ ਜੇ ਗੱਲ ਕੀਤੀ ਜਾਵੇ, 117 ਸੀਨੀਅਰ ਸੈਕੰਡਰੀ ਸਕੂਲ ਨੇ ਤੇ 90 ਜਿਹੜੇ ਸੀ ਸਾਡੇ ਜ਼ਿਲ੍ਹੇ ਦੇ ਜਿਹੜੇ ਆ ਉਹ ਸਕੂਲ ਜਿਹੜੇ ਆ ਉਹ 23-24 ਦੇ ਵਿੱਚ ਕਵਰ ਕੀਤੇ ਗਏ, ਜਿਨ੍ਹਾਂ ਦਾ ਰਿਜ਼ਲਟ ਬਹੁਤ ਵਧੀਆ ਰਿਹਾ ਵਿਦਿਆਰਥੀਆਂ ਦੇ ਵਿੱਚ। ਅਗਲੇ 24-25 ਦੇ ਵਿੱਚ ਉਹਦਾ ਕੀ ਇਫੈਕਟ ਹੋਇਆ ਸਾਡੇ ਕੋਲ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਕੋਲ 23 ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਸਨ, ਉਹਨਾਂ ਸਾਰਿਆਂ ਦੇ ਵਿੱਚ ਬਿਜ਼ਨਸ ਬਲਾਸਟਰ ਪ੍ਰੋਜੈਕਟ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ। ਤੇ ਇਹ ਬਿਜ਼ਨਸ ਬਲਾਸਟਰ ਦਾ ਪ੍ਰੋਜੈਕਟ ਜਿਹੜੀ ਸ਼ੁਰੂਆਤ ਕਰਨ ਵਾਲੀ, ਇਹ ਸਾਡੇ ਵਾਸਤੇ ਮਾਣ ਵਾਲੀ ਗੱਲ ਆ। ਥਰੂ ਆਊਟ ਇੰਡੀਆ ਕੋਈ ਸਟੇਟ ਜਿਹੜੀ ਇਸ ਤਰ੍ਹਾਂ ਦੀ ਨਹੀਂ ਹੈਗੀ ਜਿਹਨੇ ਬਿਜ਼ਨਸ ਬਲਾਕ ਦੀ ਸ਼ੁਰੂਆਤ ਕੀਤੀ ਹੋਵੇ। ਪੰਜਾਬ ਜਿਹੜਾ ਪਹਿਲਾ ਸੂਬਾ ਸੀ ਜਿਹਨੇ ਬਿਜ਼ਨਸ ਬਲਾਕ ਦੀ ਸ਼ੁਰੂਆਤ ਕੀਤੀ। ਤੁਸੀਂ ਪੜ੍ਹਦੇ ਹੋਵੋਗੇ, ਤੁਸੀਂ ਸਾਰੇ ਹੀ ਟੀਚਰ ਆ, ਤੁਸੀਂ ਨੈਸ਼ਨਲ ਨਿਊ ਐਜੂਕੇਸ਼ਨ ਪਾਲਿਸੀ 2020 ਪੜ੍ਹੋ, ਉਹਦੇ ਵਿੱਚ ਕਿਤੇ ਵੀ ਇਹ ਸਬਜੈਕਟ ਨਹੀਂ ਹੈਗਾ। ਪਰ ਹੁਣ ਵੇਖੋ, ਆ 6 ਮਹੀਨੇ ਸਾਲ ਤੋਂ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਵੀ ਇਹ ਸਬਜੈਕਟ ਜਿਹੜਾ ਵਾ ਇਹ ਲਾਂਚ ਹੋਣ ਦਾ ਕੰਮ ਸ਼ੁਰੂ ਹੋ ਗਿਆ ਜੇ। ਉਹ ਦਿਨ ਦੂਰ ਨਹੀਂ ਜਦੋਂ ਸਾਡੇ ਕੋਲ ਨਵੀਂ ਐਜੂਕੇਸ਼ਨ ਪਾਲਿਸੀ ਜਿਹੜੀ ਹੈਗੀ ਆ, ਉਹਦੇ ਵਿੱਚ ਵੀ ਐਂਟਰਪ੍ਰੀਨਰਸ਼ਿਪ ਦਾ ਜਿਹੜਾ ਸਬਜੈਕਟ ਜਿਹੜਾ ਵਾ ਉਹ ਐਜ਼ ਏ ਕੰਪਲਸਰੀ ਸਬਜੈਕਟ ਜਿਵੇਂ ਇੱਥੇ ਸ਼ੁਰੂ ਹੋਇਆ, ਉਹ ਸ਼ੁਰੂ ਹੋਣ ਜਾ ਰਿਹਾ। ਇਹਨਾਂ ਗੱਲਾਂ ਤੋਂ ਸਾਨੂੰ ਕੀ ਅੰਦਾਜ਼ਾ ਲੱਗਦਾ? ਅਸੀਂ ਸਾਰੇ ਟੀਚਰ ਹੋਣ ਕਰਕੇ ਸਾਡਾ ਜਿਹੜਾ ਵਾਹ ਜਿਹੜਾ ਵਾ ਯੂਥ ਦੇ ਨਾਲ ਹੈ, ਨੌਜਵਾਨਾਂ ਦੇ ਨਾਲ ਹੈ, ਜਿਹੜੇ ਦੇਸ਼ ਦਾ ਭਵਿੱਖ ਕਹਿੰਦੇ ਆਪਾਂ। ਪਰ ਨੌਜਵਾਨ ਕਿਹੜੇ ਪਾਸੇ ਨੂੰ ਤੁਰਿਆ ਜਾ ਰਿਹਾ ਵਾ, ਕਿਹੜੀਆਂ ਚੀਜ਼ਾਂ ਤੋਂ ਇਹਨੂੰ ਮਤਲਬ ਜਿਹੜਾ ਵਾ ਉਹ ਪ੍ਰਭਾਵ ਆਉਂਦਾ, ਉਹ ਤੁਹਾਨੂੰ ਸਾਰੇ ਭਲੀ ਭਾਂਤ ਜਾਣਦੇ ਹੋ। ਅਨਇੰਪਲੋਇਮੈਂਟ, ਯੂਥ ਵਿਚਾਰਾ ਬਹੁਤ ਡਿਸਟਰਬਡ ਹੈਗਾ ਵਾ। PhD ਦੀ ਡਿਗਰੀ ਕਰ ਲਓ, ਸਾਡੇ ਆਲੇ ਦੁਆਲੇ ਦਾ ਸਮਾਜ ਵੀ ਇਸ ਤਰ੍ਹਾਂ ਦਾ ਹੋ ਚੁੱਕਾ ਵਾ। ਅਸੀਂ ਵੀ ਉਹਨੂੰ ਪੁੱਛਦੇ ਆ ਕਿ ਤੈਨੂੰ ਨੌਕਰੀ ਕਦੋਂ ਮਿਲਣੀ ਆ, ਨੌਕਰੀ ਮਿਲੀ ਨਹੀਂ ਅਜੇ। ਮਤਲਬ ਦੂਜੇ ਪਾਸੇ ਖਿਆਲ ਹੀ ਨਹੀਂ ਹੈਗਾ, ਸਿਰਫ ਤੇ ਸਿਰਫ ਧਿਆਨ ਜਿਹੜਾ ਵਾ ਉਹ ਨੌਕਰੀ ਵਾਲੇ ਪਾਸੇ ਆ। ਮੈਂ ਇਹ ਗੱਲ ਨੂੰ ਇਹਦੇ ਨਾਲ ਤਾਂ ਜੋੜ ਰਿਹਾ ਕਿ ਅਸੀਂ ਇਹੋ ਹੀ ਐਜੂਕੇਸ਼ਨ ਜਿਹੜੀ ਆ ਬੱਚਿਆਂ ਨੂੰ ਦਿੰਦੇ ਆ। ਬੱਚਿਆਂ ਦਾ ਸ਼ੁਰੂ ਤੋਂ ਮਾਈਂਡਸੈਟ ਜਿਹੜਾ ਵਾ, ਸਰਕਾਰ ਨੇ, ਸਿੱਖਿਆ ਵਿਭਾਗ ਨੇ ਫੈਸਲਾ ਕੀਤਾ ਇਹ ਪ੍ਰੋਜੈਕਟ ਨੂੰ ਲਾਂਚ ਕਰਨ ਵਾਸਤੇ, ਪਿੱਛੇ ਮੋਟਿਵ ਜਿਹੜਾ ਵਾ ਕੀ ਹੈਗਾ ਕਿ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦਾ ਇੰਟਰਸਟ ਕ੍ਰੀਏਟ ਕਰਨਾ। ਸਰਕਾਰ ਦਾ ਸੁਪਨਾ ਵਾ ਕਿ ਬੱਚਿਆਂ ਨੂੰ ਅਸੀਂ ਜੌਬ ਸੀਕਰ ਨਹੀਂ ਬਣਾਉਣਾ, ਜੌਬ ਦੇਣ ਵਾਲੇ ਬਣਾਉਣਾ ਵਾ। ਪਰ ਉਹ ਚੀਜ਼ ਜਿਹੜੀ ਆ, ਜੇ ਤੁਸੀਂ ਆਖੋ ਹੁਣ, ਉਹ ਸੱਚ ਜਿਹੜੀ ਆ ਨਹੀਂ ਹੁੰਦੀ, ਪਰ ਸਮਾਂ ਪਾ ਕੇ ਇਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਜਿਹੜੀਆਂ ਨੇ ਸੱਚ ਵਾਲੇ ਪਾਸੇ ਤੁਰਨਗੀਆਂ। ਇਹਦੇ ਵਾਸਤੇ ਸਿੱਖਿਆ ਵਿਭਾਗ ਦਾ ਉਪਰਾਲਾ ਦੇਖੋ, ਇਹਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਜਿਹੜੇ ਲੈਕਚਰ ਸਾਡੇ ਰਿਸੋਰਸ ਪਰਸਨ ਪੂਰੇ ਜ਼ਿਲ੍ਹੇ ਦੇ ਵਿੱਚੋਂ ਆਏ ਆ, ਪੂਰੇ ਹਰ ਬਲਾਕ ਦੇ ਵਿੱਚ ਇੱਕ ਇੱਕ ਜਿਹੜਾ ਵਾ ਸਾਡੇ ਕੋਲ ਰਿਸੋਰਸ ਪਰਸਨ ਜਿਹੜੇ ਨੇ, ਤੁਹਾਡੇ ਬਲਾਕ ਦੇ ਕੋਆਰਡੀਨੇਟਰ ਨੇ। ਤੁਹਾਡੇ ਨਾਲ ਇੱਥੇ ਲਿਸਟ ਵੀ ਜਿਹੜੀ ਆ ਉਹ ਸ਼ੇਅਰ ਕੀਤੀ ਜਾਏਗੀ ਕਿ ਤੁਸੀਂ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਦੇ ਉੱਤੇ ਇੱਥੇ ਟ੍ਰੇਨਿੰਗ ਅਟੈਂਡ ਕਰਨ ਆਏ ਹੋ। ਕਈ ਚੀਜ਼ਾਂ ਦਾ ਤੁਹਾਨੂੰ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਚੀਜ਼ ਹੋਣ ਕਰਕੇ ਤੁਹਾਨੂੰ ਜਿਹੜਾ ਵਾ ਇੱਕ ਦੂਜੇ ਨੂੰ ਪੁੱਛਣਾ ਪੈਣਾ ਵਾ। ਸੋ ਇਹਨਾਂ ਦਾ ਨੰਬਰ ਮੈਂ ਕਹਾਂਗਾ ਆਪਣੇ ਮੋਹਿਤ ਜੀ ਨੂੰ ਕਿ ਸਾਰੇ ਜਿਹੜੇ 19 ਬਲਾਕਾਂ ਦੇ ਜਿਹੜੇ ਸਾਡੇ ਇੱਕ ਸਲਾਈਡ ਜਿਹੜੀ ਹੋਊਗੀ ਤੁਹਾਡੇ ਕੋਲ, ਇਹਨਾਂ ਨੂੰ ਕਾਈਂਡਲੀ ਆਪਣੇ ਆਪਣੇ ਨੰਬਰ ਜਿਹੜੇ ਆ, ਹਰ ਬਲਾਕ ਜਿਹੜਾ ਵੀ ਤੁਹਾਡਾ ਬਲਾਕ ਹੋਊਗਾ, ਆਪਾਂ ਹੁਣ ਇੱਥੇ ਬੈਠੇ ਆ ਤਹਿਸੀਲ ਵਾਈਜ਼ ਬੈਠੇ ਆ, ਜਿਹੜਾ ਜਿਹੜਾ ਵੀ ਬਲਾਕ ਹੋਏਗਾ, ਆਪਣੇ ਆਪਣੇ ਬਲਾਕ ਦੇ ਕੋਆਰਡੀਨੇਟਰ ਦਾ ਇੱਕ ਨੰਬਰ ਜਿਹੜਾ ਵਾ ਜ਼ਰੂਰ ਇੱਥੋਂ ਲੈ ਕੇ ਜਾਣਾ ਵਾ। ਸਰਕਾਰ ਨੇ ਇਹ ਨਹੀਂ ਕਿਹਾ ਜਾਂ ਸਿੱਖਿਆ ਵਿਭਾਗ ਨੇ ਇਹ ਨਹੀਂ ਕਿਹਾ ਕਿ ਬੱਚਿਆਂ ਨੂੰ ਜ਼ੁਬਾਨੀ ਜਿਹੜੀਆਂ ਨੇ ਗੱਲਾਂ ਸ਼ੁਰੂਆਤ ਕਰਨੀ, ਇਹਨਾਂ ਦਾ ਧਿਆਨ ਜਿਹੜਾ ਡਿਵਰਟ ਕਰਨਾ। ਇਹਦੇ ਵਾਸਤੇ ਇੱਕ ਹਿਊਜ ਫੰਡ ਜਿਹੜਾ ਵਾ ਉਹ ਕ੍ਰੀਏਟ ਕੀਤਾ ਗਿਆ। ਜੇ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕੀਤੀ ਕਰਾਂ, ਜੇ 2023-24 ਦੇ ਵਿੱਚ ਜਦੋਂ ਕਿ 90 ਸਕੂਲ ਜਿਹੜੇ ਸੀ ਸਾਡੇ ਇਹਦੇ ਜ਼ਿਲ੍ਹੇ ਦੇ ਜਿਹੜੇ ਕਵਰ ਕੀਤੇ ਗਏ, ਉਹਦੇ ਵਿੱਚ ਇੰਨਾ ਭਾਰੀ ਉਤਸ਼ਾਹ ਜਿਹੜਾ ਪਾਇਆ ਗਿਆ ਬੱਚਿਆਂ ਦੇ ਵਿੱਚ, ਉਹਨਾਂ ਦੀ ਜਿਹੜੀ ਆ ਸਾਰਾ ਜੋ ਵੀ ਤੁਹਾਨੂੰ ਦੱਸਿਆ ਪ੍ਰੋਸੀਜਰ ਜਿਹੜਾ ਉਹਦੇ ਮੁਤਾਬਕ ਕਰਕੇ ਜਦੋਂ ਲਾਸਟ ਸਟੈਪ ਹੁੰਦਾ ਵਾ, ਉਹਦੇ ਵਿੱਚ ਉਹਨਾਂ ਦੀ ਜਦੋਂ ਸਿਲੈਕਸ਼ਨ ਹੁੰਦੀ ਆ, ਸਟੇਟ ਵੱਲੋਂ ਕੀਤੀ ਜਾਂਦੀ ਸਿਲੈਕਸ਼ਨ, ਉਹਦੇ 'ਚ 4839 ਬੱਚੇ ਜਿਹੜੇ ਸੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਸੀ ਉਹ ਸਿਲੈਕਟ ਹੋਏ ਸੀ, ਜਿਹੜੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਸੀ। ਉਹਦੇ ਵਿੱਚ ਇਹ ਵੀ ਨਹੀਂ ਹੈਗਾ, ਇਹ 4839 ਬੱਚੇ ਨੂੰ 2000 ਰੁਪਈਆ ਸਰਕਾਰ ਵੱਲੋਂ, ਸਿੱਖਿਆ ਵਿਭਾਗ ਵੱਲੋਂ ਜਿਹੜਾ ਵਾ ਉਹ ਸੀਡ ਮਨੀ ਜਾਰੀ ਕੀਤਾ ਗਿਆ। ਮੈਨੂੰ ਯਾਦ ਹੈ 95 ਲੱਖ ਸਮਥਿੰਗ ਜਿਹੜੀ ਅਮਾਉਂਟ ਜਿਹੜੀ ਆ, ਲਗਭਗ ਕਰੋੜ ਦੇ ਅਮਾਉਂਟ ਜਿਹੜੀ ਆ ਸਾਡੇ ਜ਼ਿਲ੍ਹੇ ਨੂੰ ਆਈ। ਅਸੀਂ ਉਹ ਅਮਾਉਂਟ ਜਿਹੜੀ ਆ 4839 ਬੱਚਿਆਂ ਦੇ ਵਿੱਚ 2-2000 ਰੁਪਇਆ ਪਰ ਬੱਚੇ ਨੂੰ ਜਿਹੜੀ ਆ ਉਹ ਵੰਡੀ। ਉਹ ਵੰਡਣ ਦਾ ਕਾਰਨ ਕੀ ਹੈਗਾ ਸੀ? ਜੇ ਅਸੀਂ ਉਸ ਤਰ੍ਹਾਂ ਹੀ ਗੱਲਾਂ ਕਰੀ ਜਾਵਾਂਗੇ ਕਿ ਬੇਟਾ ਆਪਾਂ ਨੂੰ ਇੱਧਰ ਨੂੰ ਸਾਡਾ ਸੋਚਣਾ ਚਾਹੀਦਾ, ਨੌਕਰੀ ਵਾਲੇ ਪਾਸੇ ਸੋਚ ਕੇ ਅਸੀਂ ਇਸ ਪਾਸੇ ਆਉਣਾ ਚਾਹੀਦਾ, ਬੱਚਾ ਕਦੀ ਵੀ ਜਿਹੜੀ ਆ ਉਹ ਗੱਲ ਸੁਣੇਗਾ, ਉਹਨੂੰ ਇੱਧਰੋਂ ਨਿਕਲ ਜਾਏਗੀ, ਫਿਰ ਉਹ ਭੁੱਲ ਜਾਏਗਾ। ਜੋ ਸਟੈਪ ਇੱਥੇ ਚੱਲਦੇ ਪਏ ਆ, ਕੋਈ ਪਤਾ ਨਹੀਂ ਜੇ ਕਿਹੜੇ ਬੱਚੇ ਦਾ ਕਿਹੜੇ ਵੇਲੇ ਕਿਹੜੇ ਪਾਸੇ ਨੂੰ ਡਿਵਰਸ਼ਨ ਹੋ ਜਾਣੀ ਆ। ਬੱਚਿਆਂ ਦੇ ਰੋਲ ਮਾਡਲ ਕੌਣ ਹੁੰਦੇ ਆ? ਮੋਸਟਲੀ ਰੋਲ ਮਾਡਲ ਟੀਚਰ ਹੁੰਦੇ ਨੇ, ਤੁਹਾਨੂੰ ਦੱਸਾਂ। ਬਹੁਤ ਜੇ 10% ਜਿਹੜੇ ਆ ਉਹ ਬੱਚਿਆਂ ਦੇ ਰੋਲ ਮਾਡਲ ਹੋਰ ਹੋਣਗੇ, ਜਿਹੜੇ ਮਤਲਬ ਉਹ ਕਿਸੇ ਹੋਰ ਨੂੰ ਦੇਖਦੇ ਹੋਣਗੇ ਜਾਂ ਕੋਈ ਲੈਕਚਰ ਸੁਣਿਆ ਹੋਊਗਾ, ਮੈਂ ਆਹ ਬਣਨਾ ਜਾਂ ਆਹ ਬਣਨਾ ਜਾਂ ਪੁਲਿਸ ਵਾਲਾ ਬਣਨਾ ਵਾ। ਨਹੀਂ ਤੇ ਮੋਸਟਲੀ ਤੁਸੀਂ ਖਾਸ ਕਰਕੇ ਪੁੱਛ ਲਓ ਵੀ ਬੱਚਿਆਂ ਨੂੰ, ਬੱਚੇ ਦੱਸਣਗੇ, ਉਹ ਕਹਿਣਗੇ ਟੀਚਰ ਬਣਨਾ, ਜਾਂ ਕੋਈ ਰਿਸ਼ਤੇਦਾਰ ਚੋਂ ਕੋਈ ਸਾਡੇ ਕੋਲ ਹੋਰ ਹੋਣਗੇ, ਉਹ ਕਹਿਣਗੇ ਮੈਂ ਡਾਕਟਰ ਬਣਨਾ, ਕੋਈ ਕਹੇ ਮੈਂ ਸਟਾਫ ਨਰਸ ਬਣਨਾ, ਇਸ ਤਰ੍ਹਾਂ ਕੋਈ ਕਹਿੰਦਾ ਮੈਂ ਪੁਲਿਸ 'ਚ ਭਰਤੀ ਹੋਣਾ, ਕੋਈ BSF 'ਚ ਭਰਤੀ ਹੋਣਾ। ਸੋ ਇਹਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਪਹਿਲਾਂ ਹੀ ਬੱਚਿਆਂ ਦੇ ਵਿੱਚ ਚੱਲ ਰਹੀਆਂ ਨੇ। ਅਸੀਂ ਬੱਚਿਆਂ ਨੂੰ ਜਿਹੜਾ ਇਹ ਆਪਣਾ ਬਿਜ਼ਨਸ ਬਲਾਸਟਰ ਵਾਲਾ ਜਿਹੜਾ ਸਾਡੇ ਕੋਲ ਪ੍ਰੋਜੈਕਟ ਜਿਹੜਾ ਸ਼ੁਰੂ ਹੋਣ ਜਾ ਰਿਹਾ ਵਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ, ਇਸ ਸਾਲ ਦੇ ਵਿੱਚ ਤੁਸੀਂ ਦੇਖੋ ਵੀ ਪੂਰੇ ਪੰਜਾਬ ਦੇ ਵਿੱਚੋਂ ਸਾਰੇ ਪ੍ਰਾਈਵੇਟ ਸਕੂਲ ਜਿਹੜੇ ਆ, ਐਸੋਸੀਏਟਿਡ ਸਕੂਲ ਜਾਂ ਐਫੀਲੀਏਟਡ ਸਕੂਲ ਨਹੀਂ ਲਏ ਗਏ। ਸਾਡੇ ਜ਼ਿਲ੍ਹੇ ਦੀ ਜੇ ਗੱਲ ਕੀਤੀ ਜਾਏ, ਮੇਰਾ ਖਿਆਲ ਪ੍ਰਾਈਵੇਟ ਸਕੂਲ ਜਿਹੜੇ ਨੇ 500-600 ਜਿਹੜਾ ਵਾ ਪ੍ਰਾਈਵੇਟ ਸਕੂਲ ਹੋਊਗਾ, ਪਰ ਸਿਰਫ ਪਹਿਲੇ ਫੇਜ਼ ਦੇ ਵਿੱਚ 134 ਸਕੂਲ ਜਿਹੜੇ ਆ ਉਹ ਕਵਰ ਕੀਤੇ ਗਏ। ਅਸੀਂ 134 ਸਕੂਲ ਨੂੰ ਇੱਕ ਇੱਕ ਜਿਹੜਾ ਪ੍ਰਿੰਸੀਪਲ, ਇੱਕ ਇੱਕ ਟੀਚਰ, 268 ਹੋ ਗਏ। 45 ਦੇ ਬੈਚ ਦੇ ਨਾਲ ਬਣਾ ਕੇ ਆਪਾਂ ਇਹਨੂੰ ਸਾਡੇ ਕੋਲ ਉਸ ਹਿਸਾਬ ਨਾਲ ਵੰਡਿਆ ਗਿਆ, 90 ਦੀਆਂ 270, 268 ਨੂੰ ਅਸੀਂ ਟ੍ਰੇਨਡ ਕਰਨਾ ਵਾ। ਸੋ ਅੱਜ 90 ਨੂੰ ਇੱਥੇ ਕਾਲ ਕੀਤਾ ਗਿਆ ਸੀ, ਪਰ ਦੁੱਖ ਦੀ ਗੱਲ ਆ ਕਿ ਸਾਡੇ ਕੋਲ ਇੱਥੇ 62 ਜਿਹੜੇ ਆ ਸਾਥੀ ਬੈਠੇ ਆ। ਤੁਹਾਨੂੰ ਨਹੀਂ ਵੈਸੇ ਮੈਂ ਸੁਣਾਉਣਾ ਚਾਹੀਦਾ। ਦੇਖੋ, ਕਈ ਵਾਰ ਹੁੰਦਾ ਕੀ ਆ, ਕਲਾਸ 'ਚ ਵੀ ਇਹੀ ਹੁੰਦਾ ਕਿ ਜਿਹੜੇ ਬੱਚੇ ਨਹੀਂ ਹੁੰਦੇ, ਆਪਾਂ ਉਹਨਾਂ ਨੂੰ ਗੱਲ ਜਿਹੜੀ ਸੁਣਾਉਣੀ ਹੁੰਦੀ ਆ, ਪਰ ਸੁਣਨੀ ਉਹ ਸਾਰਿਆਂ ਨੂੰ ਪੈਂਦੀ ਆ। ਪਰ ਮੇਰਾ ਕਹਿਣ ਦਾ ਭਾਵ ਇਹ ਆ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਮੈਸੇਜ ਜਿਹੜਾ, ਅਸੀਂ ਇੱਥੇ ਸਾਡੇ ਸਾਰੇ ਰਿਸੋਰਸ ਪਰਸਨ ਜਿਹੜੇ ਨੇ, ਤੁਸੀਂ ਦੇਖਿਆ ਹੋਊਗਾ ਇੱਕ ਬਣਿਆ ਵਾ ਕਰਿਕੂਲਮ ਬਣਿਆ ਵਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਸ਼ਡਿਊਲ, ਕਿੰਨੇ ਕਿਹਦੇ ਤੇ ਗੱਲ ਕਰਨੀ ਆ, ਕਿੰਨੇ ਕਿਹਦੇ ਤੇ ਗੱਲ ਕਰਨੀ ਆ। ਮੇਰਾ ਖਿਆਲ ਤੁਸੀਂ ਆਫਟਰ ਸੈਮੀਨਾਰ ਤੋਂ ਇਹ ਨਹੀਂ ਕਹੋਗੇ ਕਿ ਸਾਨੂੰ ਇੱਥੇ ਇਸ ਤਰ੍ਹਾਂ ਹੀ ਸੱਦ ਲਿਆ ਵਾ। ਇਹ ਗੱਲ ਜ਼ਰੂਰ ਹੈਗੀ ਆ ਕਿ ਸਾਨੂੰ ਦੂਰ ਆਉਣਾ ਪਿਆ ਵਾ, ਪਰ ਉਹਦੇ 'ਚ ਦੂਰ ਆਉਣ ਦੇ ਵਿੱਚ ਇਹ ਸਾਡੀ ਕਹਿ ਲਓ ਡਿਪਾਰਟਮੈਂਟ ਨੇ ਜਿਹੜੀ ਲੋਕੇਸ਼ਨ ਜਿਹੜੀ ਆ, ਪੂਰੇ ਪੰਜਾਬ ਦਾ ਸ਼ਡਿਊਲ ਜਿਹੜਾ ਸੀ ਉਹਨਾਂ ਨੇ ਫਿਕਸ ਕੀਤਾ ਸੀ, ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਕੋਈ ਗੱਲ ਨਹੀਂ, ਜੇ ਇੱਕ ਦਿਨ ਦੂਰ ਵੀ ਆਉਣਾ ਪੈ ਗਿਆ, ਮੇਰਾ ਖਿਆਲ ਇਹ ਚੀਜ਼ ਜਿਹੜੀ ਆ ਮਾਇਨੇ ਨਹੀਂ ਰੱਖਦੀ। ਸਾਨੂੰ ਚੰਡੀਗੜ੍ਹ ਵੀ ਜੇ ਸੱਦ ਲੈਂਦੇ, ਫਿਰ ਹੋ ਸਕਦਾ ਸਾਨੂੰ ਚੰਡੀਗੜ੍ਹ ਵੀ ਜਿਹੜਾ ਵਾ ਇਸ ਕੰਮ ਵਾਸਤੇ ਜਾਣਾ ਪੈਂਦਾ।
ਸਰ, ਸਕੂਲ ਵਾਲਿਆਂ ਦਾ ਪ੍ਰਬੰਧ ਬੜਾ ਵਧੀਆ, ਦੂਰ ਦਾ ਫਰਕ।
ਹਾਂਜੀ।
ਸਕੂਲ ਦੇ ਪ੍ਰਬੰਧ ਇਹਨਾਂ ਬਹੁਤ ਵਧੀਆ ਕੀਤਾ, ਦੂਰ ਦਾ ਫਰਕ ਹੈ।
ਮੈਂ ਗੱਲ ਕਰਨਾ ਉੱਤੇ ਹੀ ਆਉਂਦਾ। ਸੋ ਇਹ ਜਿਹੜਾ ਆਪਾਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਜਿਹੜੀਆਂ ਕਰ ਰਹੇ ਆ ਆਪਾਂ ਐਜ਼ ਏ ਟੀਚਰ, ਦੇਖੋ, ਪਲੱਸ 1 ਵਾਲੇ ਕਲਾਸ ਇੰਚਾਰਜ ਨੂੰ ਜਾਂ ਪਲੱਸ 1 ਨੂੰ ਕੋਈ ਜਿਹੜੇ ਟੀਚ ਕਰ ਰਹੇ ਆ, ਤੁਹਾਨੂੰ ਕਿਉਂ ਬੁਲਾਇਆ ਗਿਆ ਵਾ ਨਾਲ? ਕਿਉਂ ਪ੍ਰਿੰਸੀਪਲ ਸਾਹਿਬ ਕੋਲ ਬਹੁਤ ਜ਼ਿਆਦਾ ਕੰਮ ਹੁੰਦੇ ਆ। ਪ੍ਰਿੰਸੀਪਲ ਦੀ ਦੇਖ ਰੇਖ ਹੇਠ ਕੰਮ ਜਿਹੜਾ ਵਾ ਸਾਰਾ, ਜਿੰਨੇ ਵੀ ਲੈਕਚਰਰ ਤੁਸੀਂ ਨਾਲ ਇੱਕ ਇੱਕ ਸਾਥੀ ਆਏ ਹੋ, ਉਹ ਕੰਮ ਜਿਹੜਾ ਵਾ ਉਹ ਤੁਹਾਡੇ ਮੋਢਿਆਂ ਦੇ ਉੱਤੇ ਹੈਗਾ। ਜੇ 2022 ਤੋਂ ਗੱਲ ਕੀਤੀ ਜਾਵੇ, ਸਰਕਾਰ ਨੇ ਉਹਨੂੰ ਬੱਚਿਆਂ 'ਚ ਇੰਟਰਸਟ ਕ੍ਰੀਏਟ ਕਰਨ ਵਾਸਤੇ ਉਹਨੂੰ ਲਾਗੂ ਤੇ ਕਰਤਾ, ਪਰ ਇਸ ਸਾਲ ਤੁਸੀਂ ਦੇਖਿਆ ਹੋਊਗਾ ਮੁੱਖ ਮੰਤਰੀ ਜੀ ਨੇ ਇਹਨੂੰ ਤੁਹਾਡੇ ਪਲੱਸ 1 ਵਿਦਿਆਰਥੀਆਂ ਵਾਸਤੇ ਇਹਨੂੰ ਇੱਕ ਲਾਜ਼ਮੀ ਵਿਸ਼ਾ ਜਿਹੜਾ ਵਾ ਉਹ ਕਰਾਰ ਦੇ ਦਿੱਤਾ ਵਾ। ਸੋ ਉਦੋਂ ਸਾਡੇ ਮਨ ਦੇ ਉੱਤੇ ਬੋਝ ਪੈਂਦਾ ਵਾ ਜਦੋਂ ਕਈ ਵਾਰ ਅਸੀਂ ਕੋਈ ਫਾਰਮ ਹੀ ਭਰਨਾ ਹੋਏ ਜਾਂ ਕੋਈ ਵੀ ਕੰਮ ਕਰਨਾ ਹੋਏ, ਅਸੀਂ ਕਹਿੰਦੇ ਆਪਸ਼ਨਲ ਹੈਗਾ, ਚੱਲ ਛੱਡ ਦਿਓ, ਕੋਈ ਗੱਲ ਨਹੀਂ। ਪਰ ਜਦੋਂ ਕਿਤੇ ਸਟਾਰ ਲੱਗਾ ਹੋਏ, ਅਸੀਂ ਕਹਿੰਦੇ ਹਾਂ ਜ਼ਰੂਰੀ ਹੈ, ਹੁਣ ਕਰਨਾ ਪੈਣਾ ਵਾ। ਮੇਰਾ ਖਿਆਲ ਹੁਣ ਸਾਨੂੰ ਸਾਰਿਆਂ ਨੂੰ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਇਹ ਐਜ਼ ਏ ਸਬਜੈਕਟ ਜਿਹੜਾ ਵਾ ਇਹ ਲਾਂਚ ਹੋ ਗਿਆ ਵਾ, ਐਡ ਹੋ ਗਿਆ ਵਾ, ਸ਼ੁਰੂ ਹੋ ਗਿਆ ਇਸ ਸਾਲ ਤੋਂ, ਆਪਾਂ ਸਾਰੇ ਇਹਦੇ ਵਿੱਚ ਜੋ ਗੱਲਾਂ ਜਿਹੜੀਆਂ ਨੇ ਇੱਥੋਂ ਦੱਸੀਆਂ ਜਾਣਗੀਆਂ ਤੁਹਾਨੂੰ, ਇਹ ਗੱਲਾਂ ਜਿਹੜੀਆਂ ਨੇ ਆਸ ਕਰਾਂਗਾ ਕਿ ਤੁਸੀਂ ਹੂਬਹੂ ਜਾ ਕੇ ਜਿਹੜਾ ਵਾ ਆਪਣੇ ਸਕੂਲਾਂ ਦੇ ਵਿੱਚ ਜਿਹੜਾ ਉਹਨੂੰ ਇੰਪਲੀਮੈਂਟ ਕਰੋ।
ਦੂਸਰੀ ਗੱਲ, ਇੰਪਲੀਮੈਂਟ ਕਰਨ 'ਚ ਮੁਸ਼ਕਲ ਆਉਂਦੀ ਆ, ਮੈਂ ਪਹਿਲਾਂ ਹੀ ਸ਼ੇਅਰ ਕਰਤੀ ਆ, ਉਹ ਬਲਾਕ ਕੋਆਰਡੀਨੇਟਰ ਤੁਹਾਡੇ ਵਾਸਤੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ। ਉਸ ਤੋਂ ਬਾਅਦ ਜਦੋਂ ਇਹ ਕੰਮ ਜਿਹੜਾ ਚੱਲੇਗਾ, ਤੁਹਾਡੇ ਵਿਦਿਆਰਥੀਆਂ ਨੂੰ ਵੀ ਜਿਹੜਾ ਵਾ seed money step by step ਜਿਹੜਾ ਚੱਲਦਾ ਵਾ, ਇਹਦੇ ਵਿੱਚ ਤੁਹਾਨੂੰ ਦੱਸਿਆ ਹੋਊਗਾ ਦੋ ਜਿਹੜੇ ਫੇਜ਼ ਜਿਹੜੇ ਚੱਲਣਗੇ, ਇੱਕ ਪ੍ਰੀ ਸੀਡ ਮਨੀ ਚੱਲੂਗਾ, ਇੱਕ ਪੋਸਟ ਸੀਡ ਮਨੀ ਚੱਲੂਗਾ। ਪਰ ਆਪਾਂ ਜਿਵੇਂ ਜਿਵੇਂ ਤੁਹਾਡੇ ਕੋਲ ਨਾਲ ਜਿਹੜੀ ਆ ਜੋ ਵੀ ਗਾਈਡਲਾਈਨ ਜਿਹੜੀ ਆਉਂਦੀ ਰਹੇਗੀ, ਤੁਹਾਡੇ ਸਾਰਿਆਂ ਦਾ ਮੈਂ ਪ੍ਰਿੰਸੀਪਲ ਸਾਹਿਬਾਨ ਦਾ 134 ਪ੍ਰਿੰਸੀਪਲ ਸਾਹਿਬਾਨ ਦਾ ਗਰੁੱਪ ਜਿਹੜਾ ਵਾ ਉਹ ਕ੍ਰੀਏਟ ਕੀਤਾ ਵਾ। ਮੈਂ ਜਿਹੜੇ ਨਾਲ ਟੀਚਰ ਆਏ ਨੇ, ਅੱਜ 31 ਜਣੇ ਆਏ ਆ, ਇਹਨਾਂ ਨੂੰ ਤੁਹਾਨੂੰ ਇੱਕ WhatsApp link ਜਿਹੜਾ ਵਾ ਇਹਦੇ ਉੱਤੇ ਸ਼ੇਅਰ ਕਰ ਦਾਂਗਾ, ਉਹਦਾ ਸਕੈਨਰ ਜਿਹੜਾ ਵਾ ਸ਼ੇਅਰ ਕਰ ਦੂੰਗਾ ਬੰਸੀ ਸਾਹਿਬ, ਤੇ ਤੁਸੀਂ ਉਹ ਸਕੈਨਰ ਨੂੰ ਜਿਹੜੇ ਨਾਲ ਲੈਕਚਰਰ ਆਏ ਨੇ ਸਾਡੇ ਕੋਲ ਟ੍ਰੇਨਿੰਗ ਅਟੈਂਡ ਕਰਨ ਵਾਸਤੇ, ਕਿਰਪਾ ਕਰਕੇ ਉਹ ਸਕੈਨਰ ਨਾਲ ਤੁਸੀਂ ਉਹ ਗਰੁੱਪ ਜਿਹੜਾ ਵਾ ਜੁਆਇਨ ਕਰ ਲੈਣਾ ਜਿਸ 'ਚ ਤੁਹਾਡੇ ਪ੍ਰਿੰਸੀਪਲ ਜਿਹੜੇ ਆ ਜੁਆਇਨ ਕੀਤੇ ਆ, ਤਾਂ ਕਿ ਕਈ ਵਾਰੀ ਕੀ ਹੁੰਦਾ ਵਾ ਕਿ ਪ੍ਰਿੰਸੀਪਲ ਸਾਹਿਬਾਨ ਨੂੰ ਕਈ ਵਾਰੀ ਗਰੁੱਪ ਜਿਹੜਾ ਵਾ ਨਹੀਂ ਦੇਖਿਆ ਜਾਂਦਾ, ਪਰ ਐਜ਼ ਏ ਲੈਕਚਰਰ ਜਿਹੜਾ ਤੁਸੀਂ ਅਟੈਂਡ ਕਰਨ ਆਏ ਹੋ, ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਸਾਡੇ ਕੋਲ ਕਿ ਕੋਈ ਵੀ ਇਹਦੇ ਗਰੁੱਪ ਦੇ ਵਿੱਚ ਮੈਸੇਜ ਜਿਹੜਾ ਵਾ ਪਾਇਆ ਜਾਂਦਾ ਵਾ, ਉਹਨੂੰ ਆਪਾਂ ਜਿਹੜਾ ਵਾ ਜ਼ਰੂਰ ਦੇਖੀਏ। ਤੁਹਾਡੇ ਚਿਹਰਿਆਂ ਤੋਂ ਲੱਗਦਾ ਕਿ ਟ੍ਰੇਨਿੰਗ ਵਾਸਤੇ ਮਾਹੌਲ ਜਿਹੜਾ ਵਾ ਬੜਾ ਸੁਖਾਵਾਂ। ਦੇਖੋ, ਜੇਕਰ ਇੱਥੇ ਪੱਖੇ ਨਾ ਚੱਲਦੇ ਹੋਣ, ਕੂਲਰ ਨਾ ਚੱਲਦੇ ਹੋਣ, ਲਾਈਟ ਬੰਦ ਹੋਵੇ, ਜਨਰੇਟਰ ਨਾ ਚੱਲੇ, ਮੇਰਾ ਖਿਆਲ ਅਸੀਂ ਸਾਰੇ ਬਹੁਤ ਸੁੱਖ ਲੈਣਾ ਹੋ ਗਏ ਆ। ਸਾਨੂੰ ਜਿਹੜਾ ਵਾ ਇੱਥੇ ਬਹਿਣਾ ਕਈ ਵਾਰ ਜਿਹੜਾ ਮੁਸ਼ਕਲ ਹੋ ਜਾਂਦਾ ਵਾ, ਜਿਹਦੇ ਵਾਸਤੇ ਮੈਂ ਮੇਰੇ ਬਹੁਤ ਹੀ ਰਿਸਪੈਕਟਡ ਮੈਡਮ, ਬੜੇ ਮੇਰੇ ਪੁਰਾਣੇ ਇਹਨਾਂ ਦੇ ਨਾਲ ਸੰਬੰਧ ਨੇ ਮੈਡਮ ਉਹਨਾਂ ਨਾਲ, ਡਾਕਟਰ ਸਤਿੰਦਰ ਕੌਰ ਪੰਨੂ ਮੈਡਮ ਆਪ ਬਹੁਤ ਮਿਹਨਤੀ ਨੇ, ਜਿਹੜਾ ਕੋਈ ਵੀ ਕੰਮ ਜਿਹੜਾ ਵਾ ਇਹ ਪੂਰੀ ਡੈਡੀਕੇਸ਼ਨ ਦੇ ਨਾਲ ਕਰਦੇ ਆ। ਜੇ ਪ੍ਰਬੰਧ ਦੀ ਗੱਲ ਕੀਤੀ ਜਾਵੇ, ਦੇਖੋ ਐਨ ਸਾਰੇ ਪਾਸੇ ਪ੍ਰੋਪਰ ਤੁਹਾਡੀ ਰਜਿਸਟ੍ਰੇਸ਼ਨ ਹੋ ਰਹੀ ਆ, ਤੁਹਾਡੇ ਵਾਸਤੇ ਚਾਹ ਪਾਣੀ ਦਾ ਪ੍ਰਬੰਧ, ਦੇਖੋ ਪਾਣੀ ਦਾ ਪ੍ਰਬੰਧ ਤੁਹਾਡੇ ਵਾਸਤੇ ਇੱਥੇ ਆ, ਲੰਚ ਦਾ ਪ੍ਰਬੰਧ ਤੁਹਾਡੇ ਵਾਸਤੇ ਜਿਹੜਾ ਵਾ ਉਹ ਕੀਤਾ ਗਿਆ ਵਾ। ਸੋ ਮੈਂ ਇਸ ਸੰਸਥਾ ਦਾ ਤੇ ਖਾਸ ਕਰਕੇ ਇਸ ਸੰਸਥਾ ਦੇ ਜਿਹੜੇ MD madam doctor Satinder Pannu, ਉਹਨਾਂ ਦਾ ਵੀ ਧੰਨਵਾਦ ਕਰਦਾ। ਦੇਖੋ, ਇਹਦੇ ਵਿੱਚ ਸਾਡੇ ਕੋਲ 270 ਜਣੇ ਆ, ਮੇਰੇ ਕੋਲ ਰਿਸੋਰਸ ਵਾ 300 ਜਣਾ ਜਿਹੜਾ ਵਾ ਉਹ 3 ਦਿਨਾਂ ਦੇ ਵਿੱਚ ਜਿਹੜੇ ਆ ਸਾਡੇ ਜਿਹੜੇ ਪਾਰਟੀਸਪੈਂਟ ਜਿਹੜੇ ਨੇ ਉਹ ਕਵਰ ਹੋਣਗੇ। ਤੇ ਇੱਕ ਪ੍ਰਾਹੁਣਾ ਜਾਂ ਦੋ ਪ੍ਰਾਹੁਣੇ ਜਿਹੜੇ ਆ ਘਰ ਜਦੋਂ ਆ ਜਾਣ ਤੇ ਮੇਰਾ ਖਿਆਲ ਅਸੀਂ ਸਾਰੇ ਖਾਸ ਕਰਕੇ ਮੈਡਮ ਬੈਠੀਆਂ ਨੇ, ਮਤਲਬ ਤੇ ਥੋੜ੍ਹਾ ਜਿਹਾ ਹੋ ਜਾਂਦਾ ਕਿ ਦੱਸੇ ਤੋਂ ਬਗੈਰ ਆ ਗਏ ਜਾਂ ਇਸ ਤਰ੍ਹਾਂ ਹੋ ਗਿਆ ਮਤਲਬ। ਸੋ ਮੈਂ ਮੈਡਮ ਹੋਣਾਂ ਦਾ ਵੀ ਧੰਨਵਾਦ ਕਰਦਾ ਜਿੰਨਾ ਇੰਨਾ ਵਧੀਆ ਇੰਨਾ ਐਨਵਾਇਰਮੈਂਟ ਜਿਹੜਾ ਸਾਡੇ ਕੋਲ ਟ੍ਰੇਨਿੰਗ ਵਾਲਾ ਐਨਵਾਇਰਮੈਂਟ ਹੈ, ਪਲੱਸ ਤੁਹਾਡਾ ਸਾਰਾ ਜਿਹੜਾ ਖਿਆਲ ਰੱਖਿਆ ਜਾਂਦਾ ਉਹ ਉਹਦੇ ਵਾਸਤੇ ਕੀਤਾ ਵਾ।
ਅਦਾਰੇ ਦੇ ਤੌਰ ਤੇ ਉੱਥੇ ਆਪਣਾ ਪ੍ਰੋਜੈਕਟ, ਆਪਣਾ ਬਣਾਇਆ ਪ੍ਰੋਡਕਟ ਵੇਚ ਸਕਦਾ ਅਫੀਸ਼ੀਅਲੀ।